ਹੋ ਗਿਆ ਜੀ।
ਹੋ ਗਿਆ ਜੀ, ਹੋ ਗਿਆ।
ਇੰਸਪੈਕਟਰ ਦਾ ਬਣਦੀ।
ਸਾਹਿਬ ਤਾਂ ਸਾਹਮਣੇ ਰਹਿਣਗੇ, ਮੈਂ ਕੀ ਗੱਲ ਕਰ ਰਿਹਾ ਬਾਰੇ ਕਲੀਅਰ ਹੈ।
ਇੰਸਪੈਕਟਰ ਦਾ ਬਣਦੀ।
ਸਾਹਿਬ ਤਾਂ ਸਾਹਮਣੇ ਰਹਿਣਗੇ, ਮੈਂ ਕੀ ਗੱਲ ਕਰ ਰਿਹਾ ਬਾਰੇ ਕਲੀਅਰ ਹੈ।
ਪ੍ਰਗਿਆ ਜੈਨ, ਅ, ਉਹਨਾਂ ਦੀ ਹਦਾਇਤ ਜਿਹੜੀ ਫਰੀਦਕੋਟ ਪੁਲਿਸ ਹੈ, ਉਸ ਉਸ ਵੱਲੋਂ ਮਾੜੇ ਅਨਸਰ ਹੈ ਜਿਹੜੇ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਜਿਹੜਾ ਲਿਆ ਜਾ ਰਿਹਾ। ਮਿਤੀ ਵੀਹ ਤਰੀਕ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਸੋਹਣ ਸਿੰਘ ਪੁੱਤਰ ਵੀਰ ਸਿੰਘ ਹੈ ਦਾ ਵਾਸੀ ਦਲ ਸਿੰਘ ਵਾਲਾ, ਇਹਨਾਂ ਦੇ ਘਰੋਂ ਅ, ਕੁਛ ਅਣਪਛਾਤੇ ਲੜਕਿਆਂ ਨੇ ਅ, ਚੋਰੀ ਕਰ ਲਈ ਸੀ। ਕੁਛ ਅ, ਸੋਨੇ ਦੇ ਜੇਵਰਾਤ ਸੀ ਅਤੇ ਇੱਕ ਲੱਖ ਰੁਪਏ ਜਿਹੜਾ ਉਹ ਕੈਸ਼ ਸੀਗਾ। ਉਹ ਫੌਰਨ ਅਸੀਂ ਜਿਹੜਾ ਉਸ ਸੰਬੰਧੀ ਐਕਸ਼ਨ ਲੈਂਦੇ ਹੋਏ ਪਹਿਲਾਂ ਐਫ ਆਈ ਆਰ ਰਜਿਸਟਰ ਕੀਤੀ ਤੇ ਸਾਡੇ ਇੰਚਾਰਜ ਸੀ ਆਈ ਏ ਜੈਤੋ ਤੇ ਐਸ ਐਚ ਓ ਸਾਹਿਬ ਜੈਤੋ, ਇਹਨਾਂ ਦੀਆਂ ਦੋ ਟੀਮਾਂ ਵੱਖਰੀਆਂ ਵੱਖਰੀਆਂ ਜਿਹੜੀਆਂ ਬਣਾਈਆਂ ਗਈਆਂ। ਇਹਨਾਂ ਦੋਵਾਂ ਦੇ ਸਾਂਝੇ ਐਫਰਟਸ ਨਾਲ ਜਿਹੜੇ ਅਸੀਂ ਹੈ ਉਹਨਾਂ ਦੇ ਦੋਸ਼ੀਆਂ ਨੂੰ ਪਹਿਲਾਂ ਉਹਨਾਂ ਦੀ ਸ਼ਨਾਖਤ ਕੀਤੀ ਤੇ ਸ਼ਨਾਖਤ ਕਰਨ ਤੋਂ ਬਾਅਦ ਅਸੀਂ ਉਹਨਾਂ ਵਿੱਚੋਂ ਦੋ ਦੋਸ਼ੀ ਹੈ ਜਿਹੜੇ ਉਹ ਅਰੈਸਟ ਕਰ ਲਏ ਹੈ, ਗੋਬਿੰਦ ਸਿੰਘ ਪੁੱਤਰ ਕਾਲਾ ਸਿੰਘ ਵਾਸੀ ਸਮਾਣਾ ਅਤੇ ਸੰਨੀ ਪੁੱਤਰ ਮਾਘੀ ਰਾਮ ਵਾਸੀ ਕੁਰੂਕਸ਼ੇਤਰ ਹਰਿਆਣਾ।
ਵਾਰੀ ਵਾਰੀ
ਇਹ ਚਾਰ ਜਣਿਆਂ ਦਾ ਗਰੁੱਪ ਹੈ ਅ, ਜਿਹੜੇ ਜੇ ਅ, ਰੈਕੀ ਕਰਦੇ ਸੀ, ਜਿਵੇਂ ਕਿ ਆਪਾਂ ਬੈਗਾਂ ਦੇ ਵਿੱਚ ਸਮਾਨ ਭਰ ਕੇ ਆਪਣੇ ਏਰੀਏ ਦੇ ਵਿੱਚ ਜਾਂ ਆਸ-ਪਾਸ ਦੇ ਏਰੀਏ ਦੇ ਵਿੱਚ ਇਹ ਉਹ ਸਮਾਨ ਵੇਚਣ ਦੇ ਬਹਾਨੇ ਪਹਿਲਾਂ ਇਹ ਰੈਕੀ ਕਰਦੇ ਸੀ, ਦੇਖਦੇ ਸੀ ਵੀ ਕਿਹੜੇ ਘਰ ਨੂੰ ਤਾਲਾ ਲੱਗਿਆ, ਕਿਹੜਾ ਘਰ ਆ ਜਿਹੜਾ ਸੁੰਨਾ ਹੈ ਜਾਂ ਕਿਹੜੇ ਘਰ ਇਹੋ ਜਿਹੇ ਆ ਜਿਨ੍ਹਾਂ ਦੇ ਵਿੱਚ ਇਕੱਲੀਆਂ ਲੇਡੀਜ਼ ਹੁੰਦੀਆਂ। ਇਹ ਪਹਿਲਾਂ ਉਸ ਸੰਬੰਧੀ ਰੈਕੀ ਕਰਦੇ ਸੀ, ਉਸ ਤੋਂ ਬਾਅਦ ਇਹ ਚੋਰੀ ਜਾਂ ਲੁੱਟ ਖੋਹ ਨੂੰ ਅੰਜਾਮ ਦਿੰਦੇ ਸੀ। ਇਸ ਸੰਬੰਧੀ ਇਹਨਾਂ ਦਾ ਵੈਰੀਫਾਈ ਕੀਤਾ ਗਿਆ। ਵੈਰੀਫਾਈ ਕਰਦੇ ਇਹ ਵੀ ਪਾਇਆ ਗਿਆ ਵੀ ਇਹਨਾਂ ਦੇ ਚੋਰੀ ਤੇ ਡਕੈਤੀ ਦੇ ਜਿਹੜੇ ਪਹਿਲਾਂ ਵੀ ਦੋ ਦੋ ਮੁਕੱਦਮੇ ਜਿਹੜੇ ਆ ਉਹ ਦਰਜ ਹੈ। ਇਸ ਸੰਬੰਧੀ ਅਸੀਂ ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ ਪੈਂਤੀ ਗ੍ਰਾਮ ਪੈਂਤੀ ਗ੍ਰਾਮ ਜਿਹੜਾ ਸੋਨੇ ਦੇ ਜੇਵਰਾਤ ਹੈ ਉਹ ਅਸੀਂ ਇਹਨਾਂ ਤੋਂ ਰਿਕਵਰ ਕਰ ਲਏ ਆ। ਇਸ ਤੋਂ ਇਲਾਵਾ ਅਠੱਤੀ ਹਜ਼ਾਰ ਪੰਜ ਸੌ ਰੁਪਏ ਦੀ ਜਿਹੜੀ ਨਕਦੀ ਹੈ ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕਰ ਲਈ ਹੈ। ਇਸ ਤੋਂ ਬਾਅਦ ਹੁਣ ਅਸੀਂ ਇਹਨਾਂ ਦੀ ਅਰੈਸਟ ਪਾਈ ਹੈ। ਅਰੈਸਟ ਪਾ ਕੇ ਅਸੀਂ ਇਹਨਾਂ ਦਾ ਅੱਜ ਪੁਲਿਸ ਰਿਮਾਂਡ ਹਾਸਲ ਕਰਾਂਗੇ ਤੇ ਜਿਹੜੀ ਬਾਕੀ ਰਿਕਵਰੀ ਹੈ ਉਹ ਵੀ ਕਰਵਾਵਾਂਗੇ ਅਤੇ ਜਿਹੜੇ ਮੁ- ਮੁਕੱਦਮੇ ਦੇ ਵਿੱਚ ਦੋ ਦੋਸ਼ੀ ਹੈ ਜਿਹੜੇ ਹਜੇ ਰਹਿੰਦੇ ਆ, ਇਹਨਾਂ ਦੇ ਗਰੋਹ ਦੇ ਮੈਂਬਰ ਹੈ, ਉਹਨਾਂ ਨੂੰ ਵੀ ਅਸੀਂ ਗ੍ਰਿਫਤਾਰ ਕਰਾਂਗੇ।
ਸਰ, ਇਹ ਜਿਹੜਾ ਤੁਸੀਂ ਦੱਸਿਆ ਕਿ ਕੁਰੂਕਸ਼ੇਤਰ ਦਾ ਰਹਿਣ ਵਾਲਾ ਹੈ, ਕੀ ਇਹਨਾਂ ਦਾ ਸੰਬੰਧ ਕੋਈ ਇੰਟਰਸਟੇਟ ਜਾਂ ਕਿ ਹੋਰ ਉਹ ਨਾਲ ਵੀ ਹੈ?
ਅਸੀਂ ਉਹਦੇ ਬਾਰੇ ਅਜੀ ਵੈਰੀਫਾਈ ਕਰਨੇ ਆ। ਉਸ ਸੰਬੰਧੀ ਹੁਣ ਡਿਟੇਲ 'ਚ ਜਿਹੜੀ ਵੈਰੀਫਿਕੇਸ਼ਨ ਹੈ, ਡਿਟੇਲ 'ਚ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਅਸੀਂ ਹੁਣ ਕਰਾਂਗੇ।
ਆ ਕੁੱਲ ਕਿੰਨੇ ਜਾਣੇ ਸੀ ਸਰ ਇਹ?
ਇਹ ਟੋਟਲ ਚਾਰ ਜਣਿਆਂ ਦਾ ਗਰੋਹ ਹੈ ਜੀ। ਦੋ ਅਸੀਂ ਫੜ ਲਏ ਆ ਤੇ ਦੋ ਜਿਹੜੇ ਆ ਅਸੀਂ ਉਹਨਾਂ ਨੂੰ ਫੜਨ ਵਾਸਤੇ ਜਿਹੜੀ ਹੈ ਰੇਡ ਪਾਰਟੀਆਂ ਬਣਾ ਦਿੱਤੀਆਂ।
ਕੋਈ ਵਹੀਕਲ ਵਗੈਰਾ ਵੀ ਬਰਾਮਦ ਹੋਇਆ ਸਰ?
ਹਾਂਜੀ, ਉਹ ਵੀ ਵੀ ਇੱਕ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਹੋਇਆ।
ਠੀਕ, thank you.
ਅਸੀਂ ਜੀ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬੜੀ ਮੁਸਤੈਦੀ ਦੇ ਨਾਲ ਸਾਡਾ ਸੋਨਾ ਤੇ ਜਿਹੜੀ ਸਾਡੇ ਕੈਸ਼ ਦੀ ਚੋਰੀ ਹੋਈ ਸੀ, ਉਹ ਇੱਕ ਹਫ਼ਤੇ ਦੇ ਵਿੱਚ ਸਾਨੂੰ ਬਰਾਮਦਗੀ ਕਰਕੇ ਦਿੱਤੀ ਹੈ। ਇਹਦੇ ਲਈ ਅਸੀਂ ਐਸਐਸਪੀ ਮੈਡਮ ਪ੍ਰਗਿਆ ਜੈਨ ਜੀ, ਸੀਆਈਏ ਸਟਾਫ, ਐਸਐਚਓ ਸਾਹਿਬ ਜੈਤੋ, ਇਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨੀ ਮੁਸਤੈਦੀ ਮਿਹਨਤ ਦੇ ਨਾਲ, ਜਿਵੇਂ ਚੋਰ ਬਹੁਤ ਦੂਰ ਦੇ ਸੀ, ਹੁਣ ਟਰੇਸ ਕਰਨ ਤੇ ਪਤਾ ਚੱਲਿਆ, ਤਾਂ ਬਹੁਤ ਹੀ ਇਮਾਨਦਾਰੀ, ਲਗਨ ਤੇ ਮਿਹਨਤ ਦੇ ਨਾਲ ਸਾਡੀ ਇਹ ਜਿਹੜੀ ਚੋਰੀ ਹੈ ਟਰੇਸ ਕਰਕੇ ਦਿੱਤੀ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਸਰ, ਕੀ ਕੀ ਕੋਈ ਚੋਰੀ ਹੋਇਆ ਸੀਗਾ?
ਸਾਡਾ ਜੀ ਸੋਨਾ ਚੋਰੀ ਹੋਇਆ ਸੀ ਲਗਭਗ ਸਾਢੇ ਚਾਰ ਪੰਜ ਤੋਲੇ, ਡੇਢ ਲੱਖ ਰੁਪਇਆ ਕੈਸ਼ ਚੋਰੀ ਹੋਇਆ ਸੀ ਜੀ।
ਹੂੰ ਜੀ।
ਤੇ ਕਦੋਂ ਹੋਇਆ ਸੀ?
ਇਹ ਸਰ ਵੀਹ ਤਰੀਕ ਦੀ ਵਾਰਦਾਤ ਹੈ।
ਕੀ ਸੀ ਜੀ ਪੂਰੀ ਕਰਨਾ ਇਹ?
ਅਸੀਂ ਜੀ ਅ, ਸਾਡੇ ਮਰਗ ਹੋਈ ਸੀ, ਅਸੀਂ ਸਾਰੀ ਫੈਮਿਲੀ ਉੱਥੇ ਭੋਗ ਤੇ ਚਲੇ ਗਏ, ਘਰੇ ਕੋਈ ਨਹੀਂ ਸੀ ਜੀ। ਬਾਅਦ ਚ ਚੋਰ ਆਉਂਦੇ ਆ ਜੀ, ਸੀਸੀਟੀਵੀ ਤੋਂ ਪਤਾ ਲੱਗਿਆ ਵੀ ਉਹ ਤਿੰਨ ਜਾਣੇ ਸੀ, ਇੱਕ ਉਹਨਾਂ ਜੋ ਬਾਹਰ ਖੜਾ ਜਾਂਦਾ ਹੈ, ਦੋ ਜਾਣੇ ਆ ਕੰਧ ਟੱਪ ਕੇ ਅੰਦਰ ਚਲੇ ਜਾਂਦੇ ਆ, ਤਾਂ ਉਹ ਅੱਠ ਨੌਂ ਮਿੰਟਾਂ ਦੇ ਵਿੱਚ ਹੀ ਆਪਦੀ ਵਾਰਦਾਤ ਕਰਦੇ ਆ ਤੇ ਉੱਥੋਂ ਚਲੇ ਜਾਂਦੇ ਆ।
ਹੂੰ
ਬਸ ਇਹ ਸੀਸੀਟੀਵੀ ਤੋਂ ਫੁਟੇਜ ਲੈ ਕੇ ਇਹਨਾਂ ਨੇ ਜੋ ਕਾਰਵਾਈ ਕੀਤੀ ਹੈ ਤੇ ਸਾਡੀ ਇਹ ਬਰਾਮਦਗੀ ਹੋਈ ਹੈ।
ਕੀ ਨਾਮ ਕੀ ਹੈ ਵੀਰ ਜੀ ਤੁਹਾਡਾ
ਸੋਹਣ ਸਿੰਘ ਹੈ ਜੀ, ਦਲ ਸਿੰਘ ਵਾਲਾ ਜੀ, ਦਲ ਸਿੰਘ।
ਤੇ ਪਿੰਡ ਕਿਹੜਾ ਆਪਣਾ?
ਠੀਕ ਹੈ ਜੀ।
ਹਾਂਜੀ, ਕੀ ਗੱਲਬਾਤ ਹੋਈ ਅੰਕਲ ਜੀ, ਕੀ ਕਹਿਣਾ ਚਾਹੋ?
ਅਸੀਂ ਜੀ ਸਾਡੇ ਸਾਡੇ ਰਸਤੇ ਮਰਗ ਹੋ ਗਈ ਸੀਗੀ, ਪੌਣੇ ਬਾਰਾਂ ਘਰੇ ਗਏ ਜੀ ਤੇ ਅਸੀਂ ਭੋਗ ਤੇ ਜਾ ਕੇ ਜਦੋਂ ਵਾਪਸ ਤਿੰਨ ਵਜੇ ਘਰੇ ਆਏ ਜੀ।
ਹਾਂਜੀ।
ਘਰੇ ਜਦੋਂ ਬਾਹਰ ਖੁਲਾ ਕੇ ਵੇਖਿਆ ਜੀ, ਸਭ ਕੁਛ ਤੋੜਿਆ ਪਿਆ ਜੀ ਸਾਡੇ।
ਜੀ, ਹੁਣ ਜਿਹੜਾ ਹੈਗਾ ਪੁਲਿਸ ਨੇ ਚੋਰ ਕਾਬੂ ਕਰ ਦਿੱਤੇ ਗਏ?
ਉਹ ਪਕੜਦੇ ਦੋ ਬੰਦੇ ਪਕੜਦੇ, ਇੱਕ ਬੰਦਾ ਰਹਿੰਦਾ ਜੀ ਉਹਨਾਂ ਚੋਂ ਜੀ।
ਜੀ।
ਜਿਹੜੀ ਪੁਲਿਸ ਦੀ ਕਾਰਵਾਈ ਸੀ, ਕੀ ਤੁਹਾਡੀ ਤੇ ਤਸੱਲੀ ਪੂਰੀ ਹੈ ਜੀ?
ਹਾਂਜੀ ਸਾਡੇ ਜੀ।
ਹਾਂਜੀ, ਅਸ- ਸਾਨੂੰ ਤਸੱਲੀ ਹੈ ਜੀ।
ਤੇ ਜਿਹੜਾ ਤੁਹਾਡਾ ਕੋਈ ਸਮਾਨ ਚੋਰੀ ਹੋਇਆ ਸੀ, ਗੋਲਡ ਜਾਂ ਕੈਸ਼ ਵਗੈਰਾ, ਉਹ?
ਸਾਰਾ ਮਿਲ ਗਿਆ?
ਉਹ
ਨਹੀਂ, ਬਾਕੀ ਥੋੜ੍ਹਾ ਜਿਹੜਾ ਸੀ ਉਹ ਸਾਰਾ ਉਹਨਾਂ ਬਕਾਇਆ ਪਹਿਲਾਂ ਛੇ ਸੱਤ ਅੰਦਾਜ਼ਾ ਸੀਗਾ ਸਾਢੇ ਛੇ ਸੱਤ ਤੋਲਾ ਸੋਨਾ ਸੀਗਾ ਤੇ ਪਰ ਥੋੜ੍ਹਾ ਜਿਹਾ ਪਤਾ ਨਹੀਂ ਲੱਗਾ ਉਹ ਗੱਲ ਦਾ ਥੋੜ੍ਹਾ ਜਿਹਾ ਸਾਰੇ।
ਕੈਸ਼ ਕਿੰਨਾ ਕੁ ਚੋਰੀ ਹੋਇਆ ਤੁਹਾਡਾ?
ਜੀ ਜੀ।
ਠੀਕ ਹੈ ਸਰ।
Thank.